ਇੱਕ ਹਫ਼ਤੇ ਤੋਂ ਗੁੰਮ ਹੋਈ 13 ਸਾਲਾਂ ਦੀ ਧੀ ਨੂੰ ਮਾਂ, 13 ਸਾਲਾਂ ਦੀ ਗੁੰਮ ਹੋਈ ਧੀ ਨੂੰ ਲੱਭ ਰਹੀ ਹੈ ਮਾਂ, ਦਰ ਦਰ ਦੀਆਂ ਖਾ ਰਹੀ ਹੈ ਠੋਕਰਾਂ। ਸ਼੍ਰੀ ਮੁਕਤਸਰ ਸਾਹਿਬ ਵਾਸੀ ਔਰਤ ਬੀਤੇ 7 ਦਿਨ ਤੋਂ ਆਪਣੀ 13 ਸਾਲਾਂ ਦੀ ਧੀ ਨੂੰ ਲੱਭ ਰਹੀ ਹੈ, ਜੋ ਕਿ 7ਵੀਂ ਕਲਾਸ ਦੀ ਵਿਦਿਆਰਥਣ ਹੈ। ਇਸ ਦੀ ਧੀ ਰੂਥ ਬੀਤੀ 21 ਅਪ੍ਰੈਲ ਨੂੰ ਘਰੋਂ ਚਰਚ ਗਈ ਸੀ, ਪਰ ਘਰ ਵਾਪਸ ਨਹੀਂ ਆਈ। ਇਸ ਦੀ ਮਾਤਾ ਅਨੁਸਾਰ ਉਹ ਸ਼ਹਿਰ ਦੇ ਜਿਸ ਨਾਮਵਰ ਸਕੂਲ ਵਿੱਚ ਪੜ੍ਹਦੀ ਹੈ, ਉਸ ਦੇ ਨੇੜੇ ਹੀ ਚਰਚ ਹੈ ਤੇ ਪਹਿਲਾਂ ਦੀ ਤਰ੍ਹਾਂ ਉਹ ਐਤਵਾਰ ਚਰਚ ਗਈ, ਪਰ ਵਾਪਸ ਨਹੀਂ ਆਈ। ਉਸ ਦਿਨ ਤੋਂ ਹੀ ਇਹ ਰੂਥ ਭਲੀ ਧੀ ਦੀ ਮਾਂ ਤੇ ਦਾਦੀ ਉਸ ਦੀ ਬੀਤੇ 7 ਦਿਨਾਂ ਤੋਂ ਭਾਲ ਕਰਦੀਆਂ ਇੱਧਰ-ਉੱਧਰ ਦਰ-ਦਰ ਦੀਆਂ ਠੋਕਰਾਂ ਖਾ ਰਹੀਆਂ ਹਨ। ਇਸ ਸੰਬੰਧੀ ਉਹਨਾਂ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ। ਉਧਰ ਸ਼ਹਿਰ ਦੇ ਮਸੀਤ ਚੌਂਕ ਵਾਲੇ ਪਾਸੇ ਸੀਸੀਟੀਵੀ ਕੈਮਰਿਆਂ ਵਿੱਚ ਇਹ ਲੜਕੀ ਤੁਰੀ ਜਾਂਦੀ ਨਜ਼ਰ ਆ ਰਹੀ ਹੈ ਤੇ ਇਸ ਦੇ ਅੱਗੇ ਇੱਕ ਲੜਕਾ ਤੁਰਿਆ ਜਾ ਰਿਹਾ ਵੀ ਨਜ਼ਰ ਆਉਂਦਾ, ਜਿਸ ਦੇ ਕਾਲੇ ਰੰਗ ਦਾ ਬੈਗ ਟੰਗਿਆ ਹੋਇਆ ਹੈ। ਧੀ ਦੀ ਮਾਤਾ ਅਨੁਸਾਰ ਉਸ ਦੇ ਪਿਤਾ ਉਹਨਾਂ ਨਾਲੋਂ ਕਾਫੀ ਸਮੇਂ ਤੋਂ ਅਲੱਗ ਰਹਿੰਦੇ ਹਨ ਅਤੇ ਉਹ ਆਪ ਹਲਵਾਈ ਨਾਲ ਕੈਟਰਿੰਗ ਦਾ ਕੰਮ ਕਰਕੇ ਘਰ ਚਲਾ ਰਹੀ ਹੈ। ਉਹ ਬੀਤੇ ਐਤਵਾਰ ਵੀ ਕੰਮ ਤੇ ਗਈ ਸੀ ਤੇ ਉਸ ਦੀ ਬੇਟੀ ਪਹਿਲਾਂ ਵਾਂਗ ਚਰਚ ਆਈ, ਪਰ ਉਸ ਉਪਰੰਤ ਉਹ ਘਰ ਵਾਪਸ ਨਹੀਂ ਗਈ। ਉਹਨਾਂ ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ। ਪੁਲਿਸ ਫਿਲਹਾਲ ਇਸ ਮਾਮਲੇ ਵਿੱਚ ਕੁਝ ਬੋਲਣ ਨੂੰ ਤਿਆਰ ਨਹੀਂ ਹੈ। ਮਾਮਲੇ ਦੀ ਤਫਤੀਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਸਮਾਜ ਸੇਵੀਆਂ ਨੇ ਇਕੱਠੇ ਹੋ ਕੇ ਇਸ ਪਰਿਵਾਰ ਦੀ ਮਦਦ ਕਰਨ ਅਤੇ ਇਸ ਲੜਕੀ ਨੂੰ ਲੱਭਣ ਵਿੱਚ ਸਹਿਯੋਗ ਕਰਨ ਲਈ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ।
ਕੀ ਨਾਮ ਹੈਗਾ ਤੁਹਾਡਾ ਤੇ ਕੀ ਹੋਇਆ ਹੈਗਾ, ਸਾਰੀ ਘਟਨਾ ਦੱਸੋ ਮੈਨੂੰ ਜੀ।
ਮੇਰਾ ਨਾਮ ਜੋਤੀ ਆ, ਮੇਰੀ ਬੇਟੀ ਦਾ ਨਾਮ ਰੂਥ ਆ, ਲਿਟਲ ਫਲਾਵਰ ਕਨਵੈਂਟ ਸਕੂਲ ਚ 7th ਕਲਾਸ ਚ ਪੜ੍ਹਦੀ ਆ। ਉਹ ਚਰਚ ਗਿਆ ਬੱਚਾ, ਠੀਕ ਆ, ਸੰਡੇ ਵਾਲੇ ਦਿਨ 8:30 ਵਜੇ, ਪਤਾ ਨਹੀਂ 10:30 ਦੇ ਵਿੱਚ ਵਿੱਚ ਬੱਚਾ ਬਾਹਰ ਫਿਰੀ ਜਾਂਦਾ, ਇਕੱਲਾ ਫਿਰੀ ਜਾਂਦਾ ਸੀ। ਸਕੂਲ ਦੇ ਕੈਮਰੇ ਵੀ ਚੈੱਕ ਕਰਾਏ ਮੈਨੇਜਰ ਰੂਮ ਫਾਦਰ ਵਿੱਚ, ਉਹਦੇ 'ਚ ਸਿਰਫ ਬੱਚਾ ਕੀ ਨਾਮ ਦੇ ਇਕੱਲਾ ਆ ਰਿਹਾ। ਤੇ ਅਸੀਂ ਪੁਲਿਸ ਨੂੰ ਵੀ ਕਿਹਾ ਬਈ ਤੁਸੀਂ ਕੈਮਰੇ ਚੈੱਕ ਕਰੋ, ਨਹੀਂ ਇਹਨਾਂ ਨੇ ਸੁਣੀ ਗੀ। ਆ ਵਿੱਚੋਂ ਜਿਹਾ ਥੋੜੇ ਕੁ ਦਿਨ ਹੀ ਹੋ ਗਏ, ਇੱਥੋਂ ਕੈਮਰੇ ਚੈੱਕ ਕਰਾਏ, ਉਹ ਕਹਿੰਦੇ ਤੁਸੀਂ ਅੱਧੀ ਰਾਤ ਆ ਗਏ। ਅਸੀਂ ਗੇੜੇ ਮਾਰ-ਮਾਰ ਥੱਕ ਗਏ। ਅਸੀਂ ਕਿਹਾ ਸਾਡੀ ਬੱਚੀ ਸਾਨੂੰ ਲਿਆ ਕੇ ਦਿਓ, 13 ਸਾਲ ਦਾ ਬੱਚਾ ਨਾਬਾਲਗ ਆ।
ਕਿੰਨੇ ਦਿਨ ਹੋ ਗਏ ਬੱਚੀ ਜਿਹੜੀ ਗੁੰਮ ਹੈਗੀ ਆ ਅੱਜ?
ਇਹ 21 ਤਰੀਕ ਦੀ, ਅੱਜ ਸੰਡੇ, ਅੱਜ ਹਫਤਾ ਹੋ ਗਿਆ ਉਹਨੂੰ।
ਤੇ ਤੁਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ? ਕਦੋਂ ਦਿੱਤੀ ਸੀਗੀ?
ਸੰਡੇ ਵਾਲੇ ਦਿਨ, ਉਸੇ ਦਿਨ ਹੀ ਜਿੱਦਣ ਕੁੜੀ ਗੁੰਮ ਹੋਈ ਆ। ਰਾਤ ਨੂੰ ਅਸੀਂ ਐਪਲੀਕੇਸ਼ਨ 7, 7:30 ਵਜੇ ਲਿਖਾਈ ਆ।
ਤੇ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ, ਜੇ ਤੁਸੀਂ ਕੈਮਰੇ ਵੇਖੇ ਜਿਹੜੇ ਆਪਦੇ ਲੈਵਲ ਤੇ, ਉਹਦੇ 'ਚ ਕੁੜੀ ਦਿਖਾਈ ਦਿੰਦੀ ਆ ਜਾਂ ਕਿੱਥੇ ਜਾਂਦੀ ਪਈ ਆ ਜਾਂ ਕੁਝ ਪਤਾ ਲੱਗਦਾ ਹੈਗਾ ਕਿਹਦੇ ਨਾਲ ਜਾਂਦੀ ਪਈ ਆ?
ਹਾਂਜੀ, ਇੱਕ ਮੁੰਡਾ ਹੈਗਾ, ਗਾਂਹ ਵਾਲੇ ਚੈੱਕ ਕੀਤੇ ਸੀ ਕੈਮਰੇ, ਮਤਲਬ ਕਿ ਉਹਦੇ ਨਾਲ ਬੇਟੀ ਮੇਰੀ ਪਿੱਛੇ ਜਾ ਰਹੀ ਆ। ਹੁਣ ਆਪਾਂ ਮਾਰਕੀਟ ਵਿੱਚ ਐਂ ਵੀ ਕਹਿ ਸਕਦੇ ਬਈ ਬੱਚਾ ਚੱਲ ਇਕੱਲਾ ਜਾ ਰਿਹਾ, ਨਾਲ ਲੜਕਾ ਵੀ ਜਾ ਰਿਹਾ, ਹਨਾ। ਤੇ ਹੁਣ ਇਹਨਾਂ ਨੂੰ ਅਸੀਂ ਇਹੀ ਪੁੱਛੀ ਜਾਂਦੇ ਬਈ ਸਾਡੀ ਬੱਚੀ ਲਿਆ ਕੇ ਦਿਓ, ਜਿਵੇਂ ਮਰਜ਼ੀ ਲਿਆ ਕੇ ਦਿਓ। ਅਸੀਂ ਮਿੰਨਤਾਂ ਕਰ ਕਰਕੇ ਵੀ ਥੱਕ ਗਏ, ਅੱਜ 7 ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ ਗੀ, ਠੀਕ ਹੈ ਨਾ। ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੇ ਮੇਰੇ ਬੱਚੀ ਨਾ ਲਿਆ ਕੇ ਦਿੱਤੀ ਨਾ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਪੁਲਿਸ ਥਾਣੇ ਵਾਲਿਆਂ ਤੇ।
ਤੁਸੀਂ ਪੁਲਿਸ ਨੂੰ ਮਿਲੇ ਹੈਗੇ ਹੋ, ਪੁਲਿਸ ਕੀ ਕਹਿੰਦੀ ਹੈ, ਲੱਭ ਰਹੇ ਆ ਜਾਂ ਕੋਈ ਗੱਲ ਹੋਈ ਤੁਹਾਡੀ ਪੁਲਿਸ ਨਾਲ?
ਪੁਲਿਸ ਵਾਲੇ ਕਹਿੰਦੇ ਟ੍ਰੇਸਿੰਗ ਤੇ ਸਾਨੂੰ ਕੋਈ ਕੋਈ ਕੁਛ ਗੱਲ ਦਾ ਸੋਲੂਸ਼ਨ ਪਤਾ ਲੱਗੂਗਾ, ਫੇਰ ਹੀ ਅਸੀਂ ਲੱਭਾਂਗੇ, ਕਾਰਵਾਈ ਸ਼ੁਰੂ ਕਰਾਂਗੇ।
ਬੱਚੀ ਕੋਲੇ ਕੋਈ ਫੋਨ ਸੀ ਜਾਂ ਕੁਝ ਹੈਗਾ ਸੀ ਆਪਦੇ?
ਕੁਛ ਨਹੀਂ, ਨਾ ਆਧਾਰ ਕਾਰਡ, ਸਕੂਲ ਦੇ ਮਤਲਬ ਕਿ ਰਿਪੋਰਟ ਕਾਰਡ, ਸਭ ਕੁਛ। ਬੱਚੀ ਇੱਕ ਸੂਟ ਵਿੱਚ ਹੀ ਗਈ ਹੈ। ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ, ਮੇਰੀ ਬੱਚੀ ਲਿਆਂਦੀ ਜਾਵੇ ਬਸ। ਮੈਂ ਇੱਥੇ ਹੀ ਬੈਠੀ ਰਹੂੰਗੀ, ਮਰ ਜੂੰਗੀ ਜਿੰਨਾ ਚਿਰ ਮੇਰੀ ਕੁੜੀ ਦਾ ਇਨਸਾਫ ਨਹੀਂ ਮਿਲੂਗਾ। ਨਾ ਇਹਦਾ ਪਿਓ ਸਿਰ ਤੇ, ਮੈਂ ਇਕੱਲੀ ਪਾਲਦੀ ਇਸ ਬੱਚੀ ਨੂੰ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਹਲਵਾਈਆਂ ਦਾ ਕੰਮ ਕਰਦੀ ਹਾਂ।
ਬੱਚੀ ਜਿਹੜੀ ਹੈਗੀ ਆ, ਉਹ ਘਰੋਂ ਚਰਚ ਗਈ ਸੀ, ਉਸ ਤੋਂ ਬਾਅਦ ਵਾਪਸ ਨਹੀਂ?
ਨਹੀਂ ਸਰ, ਨਹੀਂ ਆਈ ਨਹੀਂ ਬੱਚੀ, ਕਿਉਂਕਿ ਬੱਚਾ ਮੇਰੇ ਬਗੈਰ 2 ਮਿੰਟ ਨਹੀਂ ਰਹਿਣ ਵਾਲਾ ਸੀ, ਜਿਹੜੇ ਅੱਜ 7-8 ਦਿਨ ਹੋ ਗਏ। ਬਸ ਮੇਰੀ ਕੁੜੀ ਅੱਜ ਜਿਉਂਦੀ ਜਾਂ ਮਰੀ, ਕੁਛ ਵੀ ਹੋ, ਮੇਰੀ ਕੁੜੀ ਲਿਆ ਦਿਓ ਬਸ, ਕੁਛ ਨਹੀਂ ਚਾਹੀਦਾ ਮੈਨੂੰ। ਇੱਕ ਜਿਹੜੀਆਂ ਦੋ ਕੁੜੀਆਂ ਦੇ ਨਾਲ ਰਹਿੰਦੀ ਸੀਗੀ, ਅਸੀਂ ਪੁਲਿਸ ਵਾਲਿਆਂ ਨੂੰ ਇਹ ਵੀ ਕਿਹਾ ਵੀ ਤੁਸੀਂ ਆਹ ਕੁੜੀਆਂ ਨੂੰ ਫੜੋ ਸਰ, ਉਹਨਾਂ ਦੇ ਘਰੇ 24 ਘੰਟੇ ਰਹਿੰਦੀ ਸੀਗੀ, ਠੀਕ ਆ, ਉਹਨਾਂ ਤੇ ਇਹਨਾਂ ਨੇ ਪੁਲਿਸ ਨੇ ਐਕਸ਼ਨ ਨਹੀਂ ਲਿੱਤਾ ਗਾ।
ਹੋਣਗੇ ਜਿਹੜੀ ਘਟਨਾ ਔਰ ਕਿਵੇਂ ਤੁਹਾਨੂੰ ਜਿਹੜਾ ਹੈਗਾ ਪਰਿਵਾਰ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਕੱਲ ਹੀ ਸਾਨੂੰ ਇਸ ਭੈਣ ਬਾਰੇ ਪਤਾ ਲੱਗਿਆ ਕਿ ਇਹਨਾਂ ਦੀ ਬੱਚੀ ਜਿਹੜੀ ਲਿਟਲ ਫਲਾਵਰ ਸਕੂਲ 7th ਕਲਾਸ 'ਚ ਪੜ੍ਹ ਰਹੀ ਸੀ, ਜਿਹਦੀ ਕਿ ਏਜ 13 ਸਾਲ ਸੀ। ਔਰ ਸਾਨੂੰ ਜਦੋਂ ਕੱਲ ਪਤਾ ਲੱਗਿਆ, ਅਸੀਂ ਮਸੀਤ ਚੌਂਕ ਬੈਠੇ, ਸਾਨੂੰ ਜਦੋਂ ਕੱਲ ਪਤਾ ਲੱਗਿਆ, ਇਹ ਪਰਿਵਾਰ ਭੱਜਿਆ ਫਿਰਦਾ ਸੀ ਸੀਸੀਟੀਵੀ ਕੈਮਰਾ ਦੀ ਰਿਕਾਰਡਿੰਗ ਕਢਾਉਂਦੇ ਹੋਏ। ਸਾਨੂੰ ਜਦੋਂ ਪਤਾ ਲੱਗਿਆ ਤਾਂ ਅਸੀਂ ਤੁਰੰਤ ਐਕਸ਼ਨ 'ਚ ਆਏ ਵੀ ਇੱਕ ਬੱਚੀ ਸ਼ਹਿਰ ਦੇ ਅੰਦਰੋਂ, ਸਾਡੇ ਸ਼ਹਿਰ ਦੇ ਅੰਦਰੋਂ ਇੱਕ ਬੱਚੀ ਦਿਨ ਦਿਹਾੜੇ ਗਾਇਬ ਹੋ ਗਈ, ਤਾਂ ਸਾਡੇ ਪੈਰਾਂ ਥੱਲੋਂ ਜ਼ਮੀਨ ਹੀ ਨਿਕਲੀ ਵੀ ਬੱਚੇ ਸਾਡੇ ਵੀ, ਮੇਰੀਆਂ ਬੇਟੀਆਂ ਵੀ ਲਿਟਲ ਫਲਾਵਰ ਸਕੂਲ 'ਚ ਪੜ੍ਹਦੀਆਂ, ਵੀ ਇਹ ਐਦਾਂ ਦੀ ਘਟਨਾ ਕਿੱਦਾਂ ਹੋ ਗਈ। ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰੂੰਗਾ, ਸਾਡੇ ਮਾਨਯੋਗ ਐਸਐਸਪੀ ਸਾਹਿਬ ਭਾਗੀਰਥ ਮੀਣਾ ਜੀ, ਜੋ ਕਿ ਹਜੇ ਤੱਕ ਜਦੋਂ ਦੇ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਚ ਆਏ, ਬਹੁਤ ਵਧੀਆ ਡਿਊਟੀ ਕਰ ਰਹੇ ਹੈ, ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ ਪਲੀਜ਼ ਇਸ ਪਰਿਵਾਰ ਦੀ, ਇਸ ਸਾਡੀ ਭੈਣ ਦੀ ਪੂਰੀ ਮਦਦ ਕੀਤੀ ਜਾਵੇ, ਕਿਉਂਕਿ ਜਿਹੜੇ ਨੀਚੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਉਹਨਾਂ ਬੰਦਿਆਂ ਨੇ ਹਜੇ ਤੱਕ ਸਾਹਿਬ, ਉਹਨਾਂ ਨੇ ਹਜੇ ਤੱਕ ਜਦੋਂ ਵੀ ਬੱਚੀ ਮੇਰੇ ਕੋਲ ਰਿਕਾਰਡ ਜਿਹੜੀਆਂ ਮੈਂ ਆਪਣੀਆਂ ਪਰਸਨਲ ਜਿਹੜੀਆਂ ਹਜੇ ਤੱਕ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਕਢਾਈਆਂ, ਉਹ ਰਿਕਾਰਡਿੰਗ ਤੋਂ ਗਾਂਹ ਵਾਲੀਆਂ ਰਿਕਾਰਡਿੰਗਾਂ ਕੁਝ ਲੋਕ ਸਾਨੂੰ ਨਹੀਂ ਦੇ ਰਹੇ, ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਨੂੰ ਹੀ ਦੇਵਾਂਗੇ। ਤਾਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜੇ ਮੁਲਾਜ਼ਮਾਂ ਦੇ ਕੋਲ ਇਹ ਕੇਸ ਹੈ, ਉਹਨਾਂ ਤੇ ਥੋੜਾ ਜਿਹਾ ਸਖਤਾਈ ਨਾਲ ਕਿਹਾ ਜਾਵੇ ਤਾਂ ਕਿ ਸਾਰੀਆਂ ਸੀਸੀਟੀਵੀ ਕੈਮਰੇ ਦੀਆਂ ਰਿਕਾਰਡਿੰਗਾਂ ਕਢਾਈਆਂ ਜਾਵੇ, ਤਾਂ ਕਿ ਅਸੀਂ ਕੁੜੀ ਤੱਕ ਪਹੁੰਚ ਸਕੀਏ ਵੀ ਕੁੜੀ ਇੰਨੇ ਏਰੀਏ ਦੇ ਵਿੱਚੋਂ ਕਿੱਥੇ ਗਾਇਬ ਹੋ ਗਈ, ਮਸੀਤ ਚੌਂਕ ਦੇ ਏਰੀਏ 'ਚ ਗਾਇਬ ਹੋ ਗਈ।